ਹੋਲੇ ਮਹੱਲੇ ਦੇ ਵਿੱਚ ਨਹੀਂ ਆਉਣਾ। ਜੰਗਾਂ ਤੋਂ ਬਚਾਉਣ ਲਈ ਹੀ ਤਾਂ ਹੋਲਾ ਮਹੱਲਾ ਸ਼ੁਰੂ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਬੱਚੇ ਰੰਗ ਨਾਲ ਖੇਡ ਕੇ ਇੱਥੇ ਆਏ ਜਾਂਦੇ ਹਨ, ਠੀਕ ਹੈ? ਰੰਗਾਂ ਨਾਲ ਖੇਡ ਕੇ ਹੋਲੇ ਮਹੱਲੇ ਦੇ ਵਿੱਚ ਨਹੀਂ ਆਉਣਾ। ਇਹ ਸੀ
ਹੋਰ ਸੁਣਾ ਦੇ ਫਿਰ। ਇੱਕ ਓੰਕਾਰ ਵਾਲਾ ਪਾਠ ਸੁਣਾ ਦਿਓ। ਅਰਦਾਸ ਸੁਣਾ।
ਭਾਈ ਕਨ੍ਹਈਆ।
ਹੂੰ, ਰਹਿਣ ਦੇ।
ਧਾਰਮਿਕ ਹੋਣ ਤੋਂ ਕੀ ਭਾਵ ਹੈ? ਬਾਣੀ ਤੇ ਬਾਣੀ ਤੇ ਧਾਰਮਿਕ ਹੋਣ ਤੋਂ ਕੀ ਭਾਵ ਹੈ?
ਲੈ।
ਅਸੀਂ ਅਰਦਾਸ ਵਿੱਚ ਵੀ ਮਨੋਂ ਬਖਸ਼ੀ, ਉਹਨੂੰ ਕਿਵੇਂ ਬਖਸ਼ਿਆ ਜਾ? ਕੋਈ ਵੀ ਵੱਡਿਆਂ ਦੇ ਵਿੱਚੋਂ ਆ ਜਾਓ, ਜਿਨ੍ਹਾਂ ਨੂੰ ਪਤਾ ਉਹ ਸਟੇਜ ਦੇ ਕੋਲ ਆ ਜਾਣ।
ਦੱਸ ਦੇ, ਦੋ ਕਹਿ, ਦੋ ਕਹਿ ਦੋ। ਆ ਦੋ ਆਏ, ਦੋ ਲੱਗੇ ਆ।
ਸਾਰਾ ਮੇਰਾ ਬੂਆ ਬੂਆ ਤੋਂ।
ਓਕੇ ਹੋ ਗਏ।
ਜਿਹੜਾ ਬੱਚਾ
ਗਲਤ ਹੋ ਗਿਆ ਵਿੱਚ।
ਗੁਰੂ ਸਾਹਿਬ
ਪਰਚੀ ਟੱਕੀ ਬੇਟਾ, ਉਹ ਪਰਚੀ ਟੱਕੀ ਤੁਹਾਡੀ ਚੱਕ ਲਿਓ।
ਇਸ ਪ੍ਰੋਗਰਾਮ ਦੇ ਪ੍ਰਤੀ ਤਾਂ ਤੁਸੀਂ ਮੈਂ ਦਸਤਾਰਾਂ ਦਾ ਪਹਿਲਾ ਕੰਮ।
ਹੈ, ਉਹਦੇ ਕੋਲ ਸੈਸ਼ਨ ਬਾਕਸ ਰੱਖਿਆ ਹੋਇਆ ਹੈ, ਉਹਦੇ ਵਿੱਚ ਆਪਣਾ ਸੁਧਾਰ ਲਿਖ ਕੇ ਪਾ ਸਕਦਾ।
ਆਪਣੇ ਮੁਖਾਰਬਿੰਦ ਤੋਂ ਉਚਾਰ ਰਹੇ ਨੇ ਕਿ ਸ਼ਸਤਰਾਂ ਦੇ ਅਧੀਨ ਹੈ ਰਾਜ। ਗੁਰੂ ਖਾਲਸਾ ਜੀ, ਬੇਨਤੀ ਪ੍ਰਵਾਨ ਕਰਿਓ ਕਿ ਸ਼ੋਰ ਥੋੜਾ ਜਿਹਾ ਆਪਾਂ ਘੱਟ ਕਰ ਲਈਏ ਤਾਂ ਕਿ ਗੁਰੂ ਦੀ ਗੱਲ, ਗੁਰੂ ਦਾ ਹੁਕਮ, ਗੁਰੂ ਦੀਆਂ ਰਹਿਮਤਾਂ ਆਪਾਂ ਪ੍ਰਾਪਤ ਕਰ ਸਕੀਏ। ਖਾਲਸਾ ਜੀ, ਆਪਾਂ ਨਾ ਰਹਿਤਨਾਮਾ ਪੜ੍ਹਦੇ ਆ, ਉਹਦੇ ਵਿੱਚ ਲਿਖਿਆ ਹੈ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ।